Punjab Sarkar ਨੇ ਵਧਾਈ shagun scheme ਦੀ ਰਕਮ। Punjab Sarkar ਦਾ ਵੱਡਾ ਤੋਹਫਾ, ਹੁਣ ਨਹੀਂ ਪਏਗੀ ਕਰਜ਼ੇ ਦੀ ਲੋੜ। ਹੁਣ ਸਾਰੇ ਅਰਮਾਨ shagun scheme ਨਾਲ ਹੋਣਗੇ ਪੂਰੇ। Punjab Sarkar ਦੇਣਾ ਚਾਹੁੰਦੀ ਆਪਣੀ ਬੇਟੀਆਂ ਨੂੰ ਤੋਹਫਾ। Punjab Sarkar ਨੇ ਵੰਡੀਆਂ ਨੌਕਰੀਆਂ ਤੇ ਨਾਲ ਕੀਤਾ shagun scheme ਦਾ ਵੱਡਾ ਐਲਾਨ।
ਕਾਹਦੇ ਮੁੱਖ ਮੰਤਰੀ ਬਣੇ ਫਿਰ, ਜੇ ਕੁਝ ਲੋਕਾਂ ਵਾਸਤੇ ਕੀਤਾ ਹੀ ਨਹੀਂ? ਫਿਰ ਤਾਂ ਮੈਂ ਉਹੀ ਕੰਮ ਕਰ ਲੈਂਦਾ ਜਿਹੜਾ ਕਰੀ ਜਾਂਦਾ ਸੀ।
ਦੋਸਤੋ, ਅੱਜ ਦੀ ਇਹ ਵੀਡੀਓ ਮੈਂ ਉਹਨਾਂ ਭੈਣਾਂ ਬੇਟੀਆਂ ਵਾਸਤੇ ਲੈ ਕੇ ਆਇਆ ਜਿਨ੍ਹਾਂ ਵਿੱਚ ਸਰਕਾਰ ਵੱਲੋਂ ਉਹਨਾਂ ਨੂੰ ਇੱਕ ਮਦਦ ਰਾਸ਼ੀ ਦਿੱਤੀ ਜਾਂਦੀ ਹੈ। ਮੈਂ ਕੋਸ਼ਿਸ਼ ਕੀਤੀ ਹੈ ਕਿ ਬਿਜ਼ਨਸ ਵਾਲੀਆਂ ਵੀਡੀਓ ਦੇ ਨਾਲ ਨਾਲ ਕੁਝ ਐਵੇਂ ਦੀਆਂ ਵੀਡੀਓ ਬਣਾਈਆਂ ਜਾਣ ਜਿਸ ਦੇ ਵਿੱਚ ਸਰਕਾਰ ਵੱਲੋਂ ਦਿੱਤੀਆਂ ਸਕੀਮਾਂ ਆਮ ਲੋਕਾਂ ਤੱਕ ਬੜੇ ਆਰਾਮ ਨਾਲ ਪਹੁੰਚਾਈਆਂ ਜਾ ਸਕਣ, ਤਾਂ ਜੋ ਸਾਰੇ ਲੋਕ ਸਰਕਾਰ ਦੀਆਂ ਦਿੱਤੀਆਂ ਸਹੂਲਤਾਂ ਦਾ, ਸਕੀਮਾਂ ਦਾ ਫਾਇਦਾ ਲੈ ਸਕਣ। ਖਾਸ ਕਰਕੇ ਜਿੱਥੇ ਬੇਟੀਆਂ ਦੀ ਗੱਲ ਹੁੰਦੀ ਹੈ, ਉੱਥੇ ਮੈਂ ਮਦਦ ਲਈ, ਗਾਈਡਲਾਈਨਸ ਲਈ ਹਮੇਸ਼ਾ ਹੀ ਤਿਆਰ ਰਹਿੰਦਾ ਹਾਂ। ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਇੱਕ ਅਜਿਹੀ ਸਕੀਮ ਦੱਸਣ ਜਾ ਰਿਹਾ ਜਿਸ ਦੇ ਵਿੱਚ ਬੇਟੀਆਂ ਆਪਣਾ ਵਿਆਹੁਤਾ ਜੀਵਨ ਬੜੀ ਆਸਾਨੀ ਨਾਲ ਸ਼ੁਰੂ ਕਰ ਸਕਣ। ਸਤਿ ਸ਼੍ਰੀ ਅਕਾਲ, ਮੈਂ Ranjit Pal. ਮੈਂ ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ashirwad scheme ਦੱਸਣ ਜਾ ਰਿਹਾ ਹਾਂ। ashirwad scheme ਦੇ ਤਹਿਤ ਪੰਜਾਬ ਦੀਆਂ ਬੇਟੀਆਂ ਨੂੰ ਵਿਆਹ ਦੇ ਉੱਪਰ ਪੈਸੇ ਦਿੱਤੇ ਜਾਂਦੇ ਹਨ ਅਤੇ ਇਸ ਵਾਰ ਭਗਵੰਤ ਮਾਨ ਸਰਕਾਰ ਪੰਜਾਬ ਦੀਆਂ ਬੇਟੀਆਂ ਨੂੰ 51,000 ਰੁਪਏ ਦੇਣ ਜਾ ਰਹੀ ਹੈ। ਵੈਸੇ ਤਾਂ ਇਹ ਸਕੀਮ ਸੈਂਟਰ ਵੱਲੋਂ ਔਰ ਸਟੇਟ ਗਵਰਨਮੈਂਟ ਵੱਲੋਂ ਦੋਨਾਂ ਵੱਲੋਂ ਦਿੱਤੀ ਜਾਂਦੀ ਹੈ, ਪਰ ਮੈਂ ਅੱਜ ਦੀ ਇਸ ਵੀਡੀਓ ਦੇ ਵਿੱਚ Punjab Sarkar ਦੀ ashirwad scheme ਬਾਰੇ ਹੀ ਡਿਟੇਲ ਵਿੱਚ ਗੱਲ ਕਰਾਂਗਾ। ਚਲੋ ਹੁਣ ਇਸ ਵੀਡੀਓ ਦੇ ਜ਼ਰੀਏ ਜਾਣਦੇ ਹਾਂ ਕਿ ਇਸ ਸਕੀਮ ਦਾ ਫਾਇਦਾ ਕਿਹੜੀਆਂ-ਕਿਹੜੀਆਂ ਕੁੜੀਆਂ ਬੇਟੀਆਂ ਲੈ ਸਕਦੀਆਂ ਨੇ, ਸਕੀਮ ਦਾ ਬੈਨੀਫਿਟ ਲੈਣ ਲਈ ਕਿਹੜੀਆਂ-ਕਿਹੜੀਆਂ ਸ਼ਰਤਾਂ ਨੇ ਔਰ ਕਿਹੜੇ-ਕਿਹੜੇ documents ਦੀ ਜ਼ਰੂਰਤ ਪਏਗੀ ਅਤੇ ਕਿਸ ਤਰੀਕੇ ਦੇ ਨਾਲ ਇਸ ਸਕੀਮ ਦੇ ਉੱਪਰ ਅਪਲਾਈ ਕੀਤਾ ਜਾ ਸਕਦਾ ਹੈ। ਵਿਆਹ ਵਿੱਚ ਦਿੱਤੇ ਜਾਂਦੇ ਸ਼ਗਨ ਦੇ ਤੌਰ ਤੇ ਇਹ ਰਾਸ਼ੀ ਗਰੀਬ ਪਰਿਵਾਰਾਂ ਨੂੰ ਦਿੱਤੀ ਜਾ ਰਹੀ ਹੈ। ਪਿਛੜੇ ਵਰਗ ਤੇ ਘੱਟ ਗਿਣਤੀ ਮੰਤਰੀ ਡਾਕਟਰ ਬਲਜੀਤ ਕੌਰ ਦੇ ਇੱਕ ਬਿਆਨ ਤੋਂ ਇਹ ਖੁਲਾਸਾ ਹੋਇਆ ਹੈ ਕਿ Punjab Sarkar ਵੱਲੋਂ ਹੁਣ ਬੇਟੀਆਂ ਦੀ ਸ਼ਗਨ ਦੀ ਸਕੀਮ ਦੀ ਰਾਸ਼ੀ ਵਧਾ ਕੇ 51,000 ਰੁਪਏ ਕਰ ਦਿੱਤੀ ਗਈ ਹੈ। ਦੋਸਤੋ, ਭਗਵੰਤ ਮਾਨ ਸਰਕਾਰ ਆਪਣੀਆਂ ਬੇਟੀਆਂ ਨੂੰ ਅੱਗੇ ਵਧਦਾ ਹੋਇਆ ਦੇਖਣਾ ਚਾਹੁੰਦੀ ਹੈ। ਸਰਕਾਰ ਚਾਹੁੰਦੀ ਹੈ ਕਿ ਜੇ ਵਿਆਹ ਤੋਂ ਬਾਅਦ ਬੇਟੀਆਂ ਕੋਈ ਆਪਣਾ ਕੰਮ ਸ਼ੁਰੂ ਕਰਨਾ ਚਾਹੁੰਦੀਆਂ ਤੇ ਉਹ ਆਰਾਮ ਦੇ ਨਾਲ ਆਪਣਾ ਕੰਮ ਸ਼ੁਰੂ ਕਰ ਸਕਣ। ਤੁਸੀਂ ਸਾਰੇ ਜਾਣਦੇ ਹੋ ਕਿ ਇੱਕ ਵਿਆਹ ਦੇ ਵਿੱਚ ਉਹਨਾਂ ਦੇ ਮਾਪਿਓ ਦੇ, ਉਹਨਾਂ ਰਿਸ਼ਤੇਦਾਰਾਂ ਦੇ ਕਿੰਨੇ ਅਰਮਾਨ ਹੁੰਦੇ ਨੇ। ਸਰਕਾਰ ਇਹ shagun scheme ਦੇ ਕੇ ਉਹਨਾਂ ਦੇ ਅਰਮਾਨ ਪੂਰੇ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਲੋਕਾਂ ਤੱਕ ਪਹੁੰਚਾਓ ਤਾਂ ਕਿ ਉਹਨਾਂ ਨੂੰ ਸਰਕਾਰ ਦੀ ਇਸ ਸਕੀਮ ਬਾਰੇ ਪਤਾ ਲੱਗ ਸਕੇ ਤੇ ਨਾਲ ਦੀ ਨਾਲ ਉਹ ਸਾਰੇ ਇਸ ਦਾ ਬੈਨੀਫਿਟ ਲੈ ਸਕਣ। ਆਓ ਹੁਣ ਅਸੀਂ ਡਿਟੇਲ ਦੇ ਵਿੱਚ ਡਿਸਕਸ ਕਰਦੇ ਹਾਂ ਕਿ ਇਸ ਸਕੀਮ ਨੂੰ ਕਿਵੇਂ ਆਨਲਾਈਨ ਅਪਲਾਈ ਕੀਤਾ ਜਾ ਸਕਦਾ ਹੈ। ਇਸ ਸਕੀਮ ਨੂੰ ਆਨਲਾਈਨ ਅਪਲਾਈ ਕਰਨਾ ਬਹੁਤ ਹੀ ਸੌਖਾ ਹੈ। ਇਸ ਦਾ ਲਾਭ SC, ST, BC ਅਤੇ ਆਰਥਿਕ ਤੌਰ ਤੇ ਕਮਜ਼ੋਰ ਲੋਕ ਵੀ ਬੜੇ ਆਰਾਮ ਨਾਲ ਲੈ ਸਕਦੇ ਨੇ ਅਤੇ ਇੱਕ ਪਰਿਵਾਰ ਦੀਆਂ ਦੋ ਬੇਟੀਆਂ ਹੀ ਸਿਰਫ ਇਸ ਸਕੀਮ ਦਾ ਲਾਭ ਲੈ ਸਕਣਗੀਆਂ। Punjab Sarkar ਦੀ ਇਸ ਸਕੀਮ ਦਾ ਬੈਨੀਫਿਟ ਲੈਣ ਲਈ ਤੁਸੀਂ ਆਪ ਖੁਦ ਆਨਲਾਈਨ ਫਾਰਮ ਭਰ ਸਕਦੇ ਹੋ। ਜੇ ਤੁਹਾਨੂੰ ਕੋਈ ਆਨਲਾਈਨ ਫਾਰਮ ਭਰਨ 'ਚ ਦਿੱਕਤ ਆਉਂਦੀ ਹੈ ਤੇ ਤੁਸੀਂ ਨੇੜਲੇ ਸੁਵਿਧਾ ਸੈਂਟਰ ਜਾਂ SDM ਦਫ਼ਤਰ ਤੋਂ ਵੀ ਭਰਵਾ ਸਕਦੇ ਹੋ। ਜੇਕਰ ਤੁਸੀਂ ਆਨਲਾਈਨ ਫਾਰਮ ਭਰਨਾ ਚਾਹੁੰਦੇ ਹੋ ਤੇ ਤੁਸੀਂ Punjab Sarkar ਦੀ ਦਿੱਤੀ ਹੋਈ ashirwad scheme ਵਾਲੀ ਵੈਬਸਾਈਟ ਤੇ ਜਾਓ, ਜਿਸ ਦਾ ਲਿੰਕ ਮੈਂ ਆਲਰੇਡੀ ਡਿਸਕ੍ਰਿਪਸ਼ਨ ਦੇ ਵਿੱਚ ਐਡ ਕਰ ਦਿੱਤਾ ਹੈ। ਜੇਕਰ ਤੁਸੀਂ ਪਹਿਲਾਂ ਹੀ ਆਪਣਾ ਫਾਰਮ ਭਰਿਆ ਹੋਇਆ ਹੈ ਅਤੇ ਤੁਸੀਂ ਉਸ ਦਾ ਸਟੇਟਸ ਚੈੱਕ ਕਰਨਾ ਚਾਹੁੰਦੇ ਹੋ ਤੇ ਤੁਸੀਂ ਲੌਗਇਨ ਤੇ ਜਾਓ ਅਤੇ ਆਪਣਾ ID password ਭਰ ਕੇ ਆਪਣੇ ਫਾਰਮ ਦੀ ਜਾਣਕਾਰੀ ਲੈ ਸਕਦੇ ਹੋ।
ਜੇਕਰ ਆਈਡੀ ਪਾਸਵਰਡ ਭੁੱਲ ਗਏ ਹੋ ਤਾਂ ਤੁਸੀਂ ਰਿਕਵਰ your password the option ਤੇ ਜਾ ਕੇ ਨਵਾਂ ਆਈਡੀ ਪਾਸਵਰਡ ਵੀ ਹਾਸਿਲ ਕਰ ਸਕਦੇ ਹੋ। ਆਹ ਹੁਣ ਨਿਊ ਫਾਰਮ ਕਿਵੇਂ ਭਰਨਾ ਹੈ, ਉਸ ਨੂੰ ਮੈਂ ਤੁਹਾਨੂੰ ਡਿਟੇਲ 'ਚ ਦੱਸਦਾ ਹਾਂ। ਇਸ ਲਈ ਸਭ ਤੋਂ ਪਹਿਲਾਂ Ashirwad Portal ਤੇ ਜਾਓ। ਹੁਣ ਇੱਥੇ ਤੁਹਾਨੂੰ ਬਹੁਤ ਸਾਰੀਆਂ ਆਪਸ਼ਨ ਦਿਖਾਈ ਦੇਣਗੀਆਂ। ਤੁਸੀਂ ਐਪਲੀਕੈਂਟ ਰਜਿਸਟ੍ਰੇਸ਼ਨ ਤੇ ਕਲਿੱਕ ਕਰਨਾ ਹੈ। ਇਸ ਤੋਂ ਬਾਅਦ ਤੁਹਾਡੇ ਸਾਹਮਣੇ ਇੱਕ ਫਾਰਮ ਖੁੱਲ ਜਾਵੇਗਾ। ਫਾਰਮ ਵਿੱਚ ਪੁੱਛੀ ਗਈ ਸਾਰੀ ਜਾਣਕਾਰੀ ਭਰ ਦਿਓ। ਜੇਕਰ ਤੁਸੀਂ ਲੜਕੀ ਦੇ ਮਾਤਾ-ਪਿਤਾ ਵੱਲੋਂ ਫਾਰਮ ਅਪਲਾਈ ਕਰੋਗੇ ਤਾਂ ਹੋਰ ਵੀ ਜ਼ਿਆਦਾ ਬਿਹਤਰ ਹੋਵੇਗਾ। ਸਾਰੇ ਫਾਰਮ ਨੂੰ ਭਰਨ ਤੋਂ ਬਾਅਦ ਤੁਸੀਂ ਚੰਗੀ ਤਰ੍ਹਾਂ ਆਪਣੀ ਸਾਰੀ ਜਾਣਕਾਰੀ ਚੈੱਕ ਕਰ ਲਵੋ ਅਤੇ ਉਸ ਤੋਂ ਬਾਅਦ ਐਗਰੀ ਤੇ ਕਲਿੱਕ ਕਰੋ। ਇਸ ਤੋਂ ਬਾਅਦ ਤੁਹਾਨੂੰ ਇੱਕ ਆਈਡੀ ਪਾਸਵਰਡ ਮਿਲ ਜਾਵੇਗਾ। ਹੁਣ ਦੁਬਾਰਾ ਲੌਗਇਨ ਵਾਲੀ ਸਾਈਟ ਤੇ ਆਓ ਅਤੇ ਆਪਣਾ ਆਈਡੀ ਪਾਸਵਰਡ ਭਰ ਕੇ ਲੌਗਇਨ ਕਰ ਲਵੋ। ਇਸ ਤੋਂ ਬਾਅਦ ਤੁਹਾਡੇ ਸਾਹਮਣੇ ਐਪਲੀਕੇਸ਼ਨ ਫਾਰਮ ਖੁੱਲ ਜਾਏਗਾ, ਜਿੱਥੇ ਤੁਹਾਡੇ ਵੱਲੋਂ ਭਰੀ ਗਈ ਸਾਰੀ ਜਾਣਕਾਰੀ ਸ਼ੋ ਹੋ ਜਾਵੇਗੀ। ਇਨਫੋਰਮੇਸ਼ਨ ਦੇ ਨਾਲ ਹੀ ਤੁਹਾਨੂੰ ਕੁਝ ਆਪਸ਼ਨ ਵੀ ਸ਼ੋ ਹੋਣਗੀਆਂ। ਉਹਨਾਂ ਵਿੱਚੋਂ ਤੁਸੀਂ ਅਪਲਾਈ ਆਨਲਾਈਨ ਤੇ ਕਲਿੱਕ ਕਰ ਦਿਓ। ਹੁਣ ਤੁਹਾਡੇ ਸਾਹਮਣੇ ਇੱਕ ਨਵੀਂ ਵਿੰਡੋ ਖੁੱਲ ਜਾਵੇਗੀ। ਇੱਥੇ ਤੁਹਾਨੂੰ ਬ੍ਰਾਈਡ ਐਂਡ ਗਰੂਮ ਦੀ ਸਾਰੀ ਜਾਣਕਾਰੀ ਭਰਨੀ ਪਵੇਗੀ ਅਤੇ ਨਾਲ ਹੀ ਐਪਲੀਕੈਂਟ ਦੀ ਬੈਂਕ ਡਿਟੇਲ ਵੀ ਭਰਨੀ ਪਏਗੀ। ਦੋਸਤੋ, ਐਪਲੀਕੈਂਟ ਲੜਕੀ ਦੇ ਮਾਤਾ-ਪਿਤਾ ਹੀ ਹੋਣਗੇ ਜਿਨ੍ਹਾਂ ਨੇ ਪਹਿਲਾਂ ਫਾਰਮ ਅਪਲਾਈ ਕੀਤਾ ਸੀ। ਇਸ ਤੋਂ ਬਾਅਦ ਅੰਡਰਟੇਕ ਤੇ ਕਲਿੱਕ ਕਰਕੇ ਸੇਵ ਆਪਸ਼ਨ ਤੇ ਕਲਿੱਕ ਕਰ ਦਿਓ। ਸੇਵ ਕਰਨ ਤੋਂ ਬਾਅਦ ਤੁਸੀਂ ਫਿਰ ਆਪਣੇ ਪਹਿਲਾਂ ਵਾਲੇ ਸੇਮ ਫਾਰਮ ਤੇ ਆ ਜਾਓਗੇ ਅਤੇ ਉੱਥੇ ਤੁਹਾਨੂੰ ਅਪਲੋਡ ਫੋਟੋ ਦੀ ਆਪਸ਼ਨ ਦਿਖੇਗੀ। ਇੱਥੇ ਤੁਸੀਂ ਸਭ ਤੋਂ ਪਹਿਲਾਂ ਐਪਲੀਕੈਂਟ ਦੀ ਫੋਟੋ ਅਪਲੋਡ ਕਰਨੀ ਹੈ ਅਤੇ ਉਸ ਤੋਂ ਬਾਅਦ ਬ੍ਰਾਈਡ ਐਂਡ ਗਰੂਮ ਦੀ ਦੋ ਫੋਟੋ ਅਪਲੋਡ ਕਰਨੀ ਹੈ। ਇਹਨਾਂ ਫੋਟੋਆਂ ਨੂੰ ਅਪਲੋਡ ਕਰਨ ਤੋਂ ਬਾਅਦ ਤੁਸੀਂ ਅਪਲੋਡ ਡਾਕੂਮੈਂਟ ਵਾਲੀ ਆਪਸ਼ਨ ਤੇ ਕਲਿੱਕ ਕਰੋ। ਉੱਥੇ ਦੱਸੇ ਗਏ ਸਾਰੇ ਜ਼ਰੂਰੀ ਡਾਕੂਮੈਂਟ, ਜਿਵੇਂ ਕਿ ਵਿਆਹ ਦਾ ਕਾਰਡ, ਆਧਾਰ ਕਾਰਡ ਅਤੇ ਹੋਰ ਦਸਤਾਵੇਜ਼ ਵੀ ਅਪਲੋਡ ਕਰ ਦਿਓ। ਇਸ ਤੋਂ ਬਾਅਦ ਤੁਸੀਂ ਐਡਿਟ ਲੌਗ ਦੀ ਆਪਸ਼ਨ ਤੇ ਜਾ ਕੇ ਆਪਣਾ ਸਾਰਾ ਫਾਰਮ ਚੰਗੀ ਤਰ੍ਹਾਂ ਪੜ੍ਹ ਲਓ ਅਤੇ ਉਸ ਨੂੰ ਲੌਕ ਕਰ ਦਿਓ। ਫਾਰਮ ਲੌਕ ਹੋਣ ਤੋਂ 15 ਦਿਨ ਬਾਅਦ ਤੁਹਾਨੂੰ ਸਟੇਟਸ ਸ਼ੋ ਹੋ ਜਾਵੇਗਾ। ਸਟੇਟਸ ਚੈੱਕ ਕਰਨ ਦੇ ਸਟੈਪ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਾ ਹਾਂ। ਦੋਸਤੋ, ਮੇਰੇ ਦੱਸੇ ਹੋਏ ਸਟੈਪਸ ਨੂੰ ਤੁਸੀਂ ਫੋਲੋ ਕਰਕੇ ਆਨਲਾਈਨ ਫਾਰਮ ਭਰ ਕੇ ਘਰ ਦੇ ਵਿੱਚ ਹੀ ਆਪਣੀ ਇਸ ਸਕੀਮ ਦਾ ਫਾਇਦਾ ਲੈ ਸਕਦੇ ਹੋ। ਇਸ ਸਕੀਮ ਦੀ ਖਾਸ ਗੱਲ ਇਹ ਹੈ ਕਿ ਕਿਸੇ ਵੀ ਵਰਗ ਦੀ ਲੋੜਵੰਦ ਲੜਕੀ ਇਸ ਸਕੀਮ ਦਾ ਫਾਇਦਾ ਲੈ ਸਕਦੀ ਹੈ ਅਤੇ ਇਸ ਤੋਂ ਮਿਲਣ ਵਾਲੀ ਰਾਸ਼ੀ ਦੇ ਨਾਲ ਆਪਣੀ ਆਉਣ ਵਾਲੀ ਜ਼ਿੰਦਗੀ ਦੀ ਵਧੀਆ ਸ਼ੁਰੂਆਤ ਵੀ ਕਰ ਸਕਦੀ ਹੈ। ਇਸ ਸਕੀਮ ਦੇ ਨਾਲ ਬਹੁਤ ਸਾਰੀਆਂ ਧੀਆਂ ਨੇ ਆਪਣੇ ਵਿਆਹ ਦੇ ਚਾਅ ਪੂਰੇ ਕੀਤੇ ਨੇ, ਜੋ ਕਿ ਇਸ ਸਕੀਮ ਤੋਂ ਬਿਨਾਂ ਸ਼ਾਇਦ ਵਾਂਝੇ ਹੀ ਰਹਿ ਜਾਂਦੇ, ਕਿਉਂਕਿ ਹਰ ਇੱਕ ਪਰਿਵਾਰ ਵਿਆਹ ਦਾ ਖਰਚਾ ਚੁੱਕਣ ਲਈ ਕਾਬਿਲ ਨਹੀਂ ਹੁੰਦਾ। ਇਸ ਕਰਕੇ ਸਰਕਾਰ ਨਹੀਂ ਚਾਹੁੰਦੀ ਕਿ ਉਹ ਆਪਣੇ ਅਰਮਾਨ ਇਸ ਤਰ੍ਹਾਂ ਹੀ ਮਾਰ ਦੇਣ। ਜੇਕਰ ਤੁਸੀਂ ਵੀ ਇਸ ਤਰੀਕੇ ਦੀ ਸੋਚ ਰੱਖਦੇ ਹੋ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਇਸ ਚੀਜ਼ ਦਾ ਫਾਇਦਾ ਆਪਣੀਆਂ ਧੀਆਂ ਬੇਟੀਆਂ ਨੂੰ ਮਿਲ ਸਕੇ। ਦੋਸਤੋ, ਤੁਸੀਂ ਇਸ ਵੀਡੀਓ ਨੂੰ ਦੇਖ ਕੇ ਸਕੀਮ ਨੂੰ ਚੰਗੀ ਤਰ੍ਹਾਂ ਸਮਝ ਹੀ ਗਏ ਹੋਵੋਗੇ। ਜੇਕਰ ਤੁਹਾਨੂੰ ਇਸ ਸਕੀਮ ਬਾਰੇ ਅਜੇ ਵੀ ਡਿਟੇਲ ਦੇ ਵਿੱਚ ਕੋਈ ਜਾਣਕਾਰੀ ਚਾਹੀਦੀ ਹੈ ਤਾਂ ਤੁਸੀਂ ਕਮੈਂਟ ਕਰਕੇ ਮੈਨੂੰ ਪੁੱਛ ਸਕਦੇ ਹੋ। ਅੱਜ ਦੀ ਇਸ ਵੀਡੀਓ 'ਚ ਬਸ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ ਨਵੇਂ ਟੌਪਿਕ ਦੇ ਨਾਲ। ਸਤਿ ਸ਼੍ਰੀ ਅਕਾਲ, ਮੈਂ Ranjit Pal.